ਲਹਿਣਾ ਸਿੰਘ ਜ਼ਿਮੀਂਦਾਰ। ਸਤਿਗੁਰੂ ਰਾਮ ਸਿੰਘ ਜੀ ਨੇ ਲਹਿਣਾ ਸਿੰਘ ਜੀ ਜ਼ਿਮੀਂਦਾਰ ਨੂੰ ਭਜਨ ਦਿੱਤਾ ਸੀ। ਉਹ ਸਤਿਗੁਰੂ ਜੀ ਦਾ ਦੋਸਤ ਸੀ। ਲਹਿਣਾ ਸਿੰਘ ਨੇ ਅਰਜ਼ ਕੀਤੀ, ਸਤਿਗੁਰੂ ਜੀ ਭਰਤਗੜ੍ਹ ਜ਼ਿਲ੍ਹਾ ਰੋਪੜ ਦੇ ਕਿਲੇ ਰਾਜ ਰੂਪ ਆਇਆ ਹੋਇਆ ਹੈ, ਮੈਂ ਉਸ ਨੂੰ ਮਿਲਣ ਚੱਲਿਆ ਹਾਂ। ਸਤਿਗੁਰੂ ਜੀ ਨੇ ਬਚਨ ਕੀਤਾ, ਮੇਰੀ ਨੀਂਦ ਰਾਜ ਰੂਪ ਨੂੰ ਦੇ ਆਉਣੀ। ਲਹਿਣਾ ਸਿੰਘ ਨੇ ਅਰਜ਼ ਕੀਤੀ, ਸਤਿਗੁਰੂ ਜੀ ਨੀਂਦ ਕਿਵੇਂ ਦੇ ਆਵਾਂਗਾ? ਸਤਿਗੁਰੂ ਜੀ ਨੇ ਬਚਨ ਕੀਤਾ, ਮੁਲਾਕਾਤ ਵੇਲੇ ਕਹਿ ਦੇਣਾ ਰਾਮ ਸਿੰਘ ਦੀ ਨੀਂਦ ਇਹਨਾਂ ਗਦੇਲਿਆਂ ਤੇ ਆਰਾਮ ਕਰੇ। ਜੇਕਰ ਤੂੰ ਆਪਣੀ ਨੀਂਦ ਵੀ ਦੇਣੀ ਹੋਵੇ ਤਾਂ ਤੂੰ ਵੀ ਆਪਣਾ ਨਾਂ ਲੈ ਲਈਂ। ਲਹਿਣਾ ਸਿੰਘ ਜੀ ਜਦੋਂ ਰਾਜ ਰੂਪ ਨੂੰ ਮਿਲੇ ਤਾਂ ਰਾਜ ਰੂਪ ਗਦੇਲਿਆਂ ਤੇ ਬੈਠਾ ਸੀ। ਲਹਿਣਾ ਸਿੰਘ ਜੀ ਨੇ ਸਤਿ ਸ੍ਰੀ ਅਕਾਲ ਬੁਲਾ ਕੇ ਮਨ ਵਿੱਚ ਕਿਹਾ ਕਿ ਸਤਿਗੁਰੂ ਰਾਮ ਸਿੰਘ ਦੀ ਨੀਂਦ ਇਹਨਾਂ ਗਦੇਲਿਆਂ ਤੇ ਬਿਸਰਾਮ ਕਰੇ। ਲਹਿਣਾ ਸਿੰਘ ਦੀ ਨੀਂਦ ਇਹਨਾਂ ਗਦੇਲਿਆਂ ਤੇ ਬਿਸਰਾਮ ਕਰੇ। ਲਹਿਣਾ ਸਿੰਘ ਜੀ ਆਗਿਆ ਲੈ ਕੇ ਵਾਪਿਸ ਆਏ। ਲਹਿਣਾ ਸਿੰਘ ਜੀ ਨੇ ਸਤਿਗੁਰੂ ਜੀ ਨੂੰ ਅਰਜ਼ ਕੀਤੀ, ਸਤਿਗੁਰੂ ਜੀ ਮੈਂ ਕਹਿ ਆਇਆ ਹਾਂ। ਸਤਿਗੁਰੂ ਜੀ ਨੇ ਬਚਨ ਕੀਤਾ, ਤੂੰ ਰਾਤ ਨੂੰ ਸਾਡੇ ਕੋਲ ਆ ਜਾਈਂ। ਰਾਤ ਹੋਈ ਤਾਂ ਲਹਿਣਾ ਸਿੰਘ ਆ ਗਿਆ। ਸਤਿਗੁਰੂ ਜੀ ਨੇ ਪਲੰਘ ਛੱਡ ਕੇ ਜ਼ਮੀਨ ਤੇ ਆਸਣ ਵਿਛਾ ਲੈਣਾ ਤੇ ਸਾਰੀ ਰਾਤ ਭਜਨ ਕਰਦੇ ਰਹਿਣਾ। ਸਤਿਗੁਰੂ ਜੀ ਕੋਲ ਬੈਠ ਕੇ ਲਹਿਣਾ ਸਿੰਘ ਜੀ ਨੇ ਵੀ ਭਜਨ ਕਰਦੇ ਰਹਿਣਾ। ਸਤਿਗੁਰੂ ਜੀ ਤੇ ਲਹਿਣਾ ਸਿੰਘ ਜੀ ਨੂੰ ਨੀਂਦ ਨਹੀਂ ਆਉਂਦੀ ਸੀ। ਦਿਨ ਹੋਣ ਤੇ ਸਤਿਗੁਰੂ ਜੀ ਤੇ ਲਹਿਣਾ ਸਿੰਘ ਜੀ ਆਪਣੇ ਆਪਣੇ ਕੰਮਾਂ ਨੂੰ ਚਲੇ ਜਾਂਦੇ ਸੀ। ਰਾਤ ਨੂੰ ਫੇਰ ਆ ਕੇ ਲਹਿਣਾ ਸਿੰਘ ਜੀ ਨੇ ਹਾਜ਼ਰ ਹੋਣਾ। ਫੇਰ ਉਸੇ ਤਰ੍ਹਾਂ ਹੀ ਬੈਠਿਆਂ ਭਜਨ ਕਰਦਿਆਂ ਨੂੰ ਰਾਤ ਗੁਜ਼ਰ ਜਾਣੀ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਸੱਤ ਰਾਤਾਂ ਗੁਜ਼ਾਰੀਆਂ ਤਾਂ ਮਾਤਾ ਜੱਸਾ ਜੀ ਨੇ ਲਹਿਣਾ ਸਿੰਘ ਜੀ ਨੂੰ ਕਿਹਾ ਕਿ ਜੇਕਰ ਤੂੰ ਨਾ ਆਵੇ ਤਾਂ ਸਤਿਗੁਰੂ ਜੀ ਬਿਰਾਜਣ ਤੇ ਅਸੀਂ ਵੀ ਸੋ ਜਾਈਏ। ਅਸੀਂ ਵੀ ਸੱਤ ਰਾਤਾਂ ਤੋਂ ਚੰਗੀ ਤਰ੍ਹਾਂ ਨਹੀਂ ਸੋ ਸਕੇ। ਅਗਲੇ ਦਿਨ ਥੋੜ੍ਹਾ ਬੈਠ ਕੇ ਲਹਿਣਾ ਸਿੰਘ ਨੇ ਅਰਜ਼ ਕੀਤੀ, ਸਤਿਗੁਰੂ ਜੀ ਮੈਂ ਜਾਣਾ ਹੈ। ਸਤਿਗੁਰੂ ਜੀ ਨੇ ਬਚਨ ਕੀਤਾ, ਤੈਨੂੰ ਤਾਂ ਨੀਂਦ ਨਹੀਂ ਆਉਂਦੀ ਹੈ। ਫਿਰ ਬਚਨ ਕੀਤਾ, ਕਿਤੇ ਜੱਸਾ ਨੇ ਤਾਂ ਨਹੀਂ ਕੁਝ ਕਹਿ ਦਿੱਤਾ, ਜਾ ਚਲਾ ਜਾ। ਲਹਿਣਾ ਸਿੰਘ ਨੇ ਅਰਜ਼ ਕੀਤੀ, ਮਾਤਾ ਜੱਸਾ ਕਹਿੰਦੀ ਹੈ ਕਿ ਜੇਕਰ ਤੂੰ ਜਾਵੇ ਤਾਂ ਸਤਿਗੁਰੂ ਜੀ ਵੀ ਬਿਰਾਜਣ ਤੇ ਅਸੀਂ ਵੀ ਸੋ ਜਾਈਏ। ਸਤਿਗੁਰੂ ਜੀ ਨੇ ਬਚਨ ਕੀਤਾ, ਤੂੰ ਜੱਸਾ ਦਾ ਸਿੱਖ ਹੈ ਕਿ ਸਾਡਾ ਸਿੱਖ ਹੈ? ਲਹਿਣਾ ਸਿੰਘ ਜੀ ਨੇ ਅਰਜ਼ ਕੀਤੀ, ਮੈਂ ਆਪ ਜੀ ਦਾ ਸਿੱਖ ਹਾਂ। ਸਤਿਗੁਰੂ ਜੀ ਨੇ ਬਚਨ ਕੀਤਾ, ਜੇ ਸਾਡਾ ਸਿੱਖ ਹੈ ਤੇ ਜਿਵੇਂ ਅਸੀਂ ਕਹੀਏ ਤਿਵੇਂ ਕਰ। ਲਹਿਣਾ ਸਿੰਘ ਜੀ ਨੇ ਅਰਜ਼ ਕੀਤੀ, ਸਤਿਗੁਰੂ ਜੀ ਜਿਵੇਂ ਆਪ ਜੀ ਹੁਕਮ ਕਰੋਗੇ ਮੈਂ ਉਸੇ ਤਰ੍ਹਾਂ ਹੀ ਕਰਾਂਗਾ। ਸਤਿਗੁਰੂ ਜੀ ਨੇ ਬਚਨ ਕੀਤਾ, ਜੇਕਰ ਸਾਡੇ ਕਹੇ ਤੇ ਚੱਲਣਾ ਹੈ ਤਾਂ ਜਿਸ ਵੇਲੇ ਤੈਨੂੰ ਨੀਂਦ ਆਵੇ ਤਾਂ ਬਿਨਾਂ ਪੁੱਛੇ ਚਲੀ ਜਾਈਂ, ਫੇਰ ਨਾ ਸਾਨੂੰ ਪੁੱਛੀਂ।
ਬਾਬਾ ਜੱਸਾ ਸਿੰਘ ਜੀ, ਸਤਿਗੁਰੂ ਰਾਮ ਸਿੰਘ ਜੀ ਦੇ ਪਿਤਾ ਜੀ, ਨੇ ਕਹਿਣਾ, ਜਿਹੜਾ ਆਦਮੀ ਨਾ ਸੋਵੇ ਉਸ ਦਾ ਦਿਮਾਗ ਖਰਾਬ ਹੋ ਜਾਂਦਾ ਹੈ। ਸਤਿਗੁਰੂ ਜੀ ਦੇ ਸਾਹਮਣੇ ਤਾਂ ਨਾ ਕਹਿਣਾ, ਆਪਸ ਵਿੱਚ ਕਹਿਣਾ। ਜਦੋਂ ਚੌਦਾਂ ਰਾਤਾਂ ਗੁਜ਼ਰੀਆਂ ਤਾਂ ਲਹਿਣਾ ਸਿੰਘ ਨੇ ਮਨ ਵਿੱਚ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਮੈਨੂੰ ਨੀਂਦ ਆਵੇ। ਤਾਂ ਪੰਦਰਵੀਂ ਰਾਤ ਉਸ ਨੂੰ ਨੀਂਦ ਆਈ। ਲਹਿਣਾ ਸਿੰਘ ਉੱਠ ਕੇ ਸਤਿਗੁਰੂ ਜੀ ਨੂੰ ਮੱਥਾ ਟੇਕ ਕੇ ਚਲਾ ਗਿਆ ਤੇ ਘਰ ਜਾ ਕੇ ਸੋ ਗਿਆ। ਸਤਿਗੁਰੂ ਜੀ ਇੱਕ ਦਿਨ ਦੋ ਇੱਟਾਂ ਲੈ ਕੇ ਖੂਹ ਦੇ ਕੋਲ ਬੈਠ ਕੇ ਚੱਕੀ ਦੀ ਤਰ੍ਹਾਂ ਘਸਾਈ ਗਏ। ਜਿਸ ਵੇਲੇ ਪ੍ਰਸ਼ਾਦਾ ਤਿਆਰ ਹੋਇਆ ਤਾਂ ਸਿੱਖ ਨੇ ਅਰਜ਼ ਕੀਤੀ, ਸਤਿਗੁਰੂ ਜੀ ਪ੍ਰਸ਼ਾਦਾ ਤਿਆਰ ਹੈ। ਸਤਿਗੁਰੂ ਜੀ ਨੇ ਬਚਨ ਕੀਤਾ, ਅਸੀਂ ਬਹੁਤ ਵੱਡਾ ਕੰਮ ਕਰਨ ਲੱਗੇ ਹੋਏ ਹਾਂ। ਲਹੂ ਦੀ ਨਦੀ ਵਗੇਗੀ, ਅੰਗਰੇਜ਼ਾਂ ਨਾਲ ਲੜਾਈ ਹੋਵੇਗੀ। ਇਹ ਸਾਖੀ ਸਤਿਗੁਰੂ ਬਿਲਾਸ ਗ੍ਰੰਥ ਵਿੱਚੋਂ ਲਈ ਗਈ ਹੈ। ਧੰਨ ਅਕਾਲ ਪੁਰਖ ਸਤਿਗੁਰੂ ਰਾਮ ਸਿੰਘ ਜੀ, ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।